ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Punjabi cook style Canadian ਵਿੱਚ। ਅੱਜ ਆਪਾਂ ਬਣਾਵਾਂਗੇ ਮਿਲਟ ਰੈਸਿਪੀ, ਜਾਣੀ ਕਿ ਸਵਾਂਕ ਦੇ ਨਮਕੀਨ ਚਾਵਲ। ਸਭ ਤੋਂ ਪਹਿਲਾਂ ਆਪਾਂ ਸਵਾਂਕ ਦੇ ਚੌਲ ਇੱਕ ਛੋਟੀ ਕੌਲੀ ਲੈਣੀ ਹੈ ਤੇ ਉਹ ਭਿਉਂ ਕੇ ਪੰਜ ਛੇ ਘੰਟੇ ਪਹਿਲਾਂ ਰੱਖ ਦੇਣੇ ਨੇ, ਤਾਂ ਜੋ ਇਸ ਦੀ ਗਰਮੀ ਨਿਕਲ ਜਾਵੇ ਤੇ ਇਸ ਦਾ ਕੋਈ ਵੀ ਸਾਈਡ ਇਫੈਕਟ ਨਾ ਪਵੇ। ਇਹ ਮਿਲਟ ਪੰਜ ਪ੍ਰਕਾਰ ਦੇ ਹੁੰਦੇ ਹਨ, ਉਹ ਮੈਂ ਤੁਹਾਨੂੰ ਅੱਗੇ ਨਾਲ ਨਾਲ ਦੱਸਦੀ ਹਾਂ। ਆਪਾਂ ਅੱਜ ਨਮਕੀਨ ਚਾਵਲ ਬਣਾ ਰਹੇ ਹਾਂ। ਇਸ ਦੇ ਲਈ ਆਪਾਂ ਸਬਜ਼ੀਆਂ ਵੀ ਐਡ ਕੀਤੀਆਂ ਨੇ, ਜਿਸ ਤਰ੍ਹਾਂ ਪਿਆਜ਼, ਸ਼ਿਮਲਾ ਮਿਰਚ, ਗਾਜਰ ਅਤੇ ਬਰੋਕਲੀ। ਤੁਸੀਂ ਆਪਣੀ ਮਨਪਸੰਦ ਦੀਆਂ ਹੋਰ ਵੀ ਸਬਜ਼ੀਆਂ ਐਡ ਕਰ ਸਕਦੇ ਹੋ। ਮੇਰੇ ਲਈ ਇਹ ਕਾਫੀ ਸਨ ਕਿਉਂਕਿ ਮੈਂ ਘੱਟ ਕੁਆਂਟਿਟੀ 'ਚ ਬਣਾ ਰਹੀ ਹਾਂ। ਤੇ ਹੁਣ ਆਪਾਂ ਇੱਕ ਪੈਨ ਲਵਾਂਗੇ ਤੇ ਉਸ ਵਿੱਚ ਦੇਸੀ ਘੀ ਦੇ ਦੋ ਚਮਚ ਐਡ ਕਰਾਂਗੇ। ਨਾਲ ਹੁੰਦੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹ ਮਿਲਟ ਪੰਜ ਪ੍ਰਕਾਰ ਦੇ ਹੁੰਦੇ ਹਨ: ਕੋਹਦਰਾ, ਕੁਟਕੀ, ਹਰੀ ਕੰਗਣੀ, ਪੀਲੀ ਕੰਗਣੀ ਅਤੇ ਸਵਾਂਕ, ਜਾਣੀ ਕਿ ਸੇਮੋ ਰਾਈਸ ਵੀ ਕਹਿੰਦੇ ਹਨ ਇਹਨਾਂ ਨੂੰ, ਸਵਾਂਕ ਦੇ ਚੌਲ ਨੂੰ। ਜਿਵੇਂ ਜਿਵੇਂ ਮੈਂ ਰੈਸਪੀ ਦੇਵਾਂਗੀ ਤਾਂ ਨਾਲ ਨਾਲ ਤੁਹਾਨੂੰ ਇਹਨਾਂ ਦੇ ਨਾਮ ਦੱਸਦੀ ਰਹੂੰਗੀ, ਕਿੱਥੋਂ ਮਿਲਦੇ ਨੇ ਉਹ ਵੀ ਦੱਸਦੀ ਰਹੂੰਗੀ। ਇਹ ਸਾਡੇ ਲਈ ਕਿੰਨੇ ਲਾਭਦਾਇਕ ਹਨ। ਸਭ ਤੋਂ ਪਹਿਲਾਂ ਡਾਇਬਟੀਜ਼ ਟਾਈਪ ਵਨ ਲਈ ਇਹ ਬਹੁਤ ਹੀ ਜ਼ਿਆਦਾ ਬੈਨੀਫੀਸ਼ੀਅਲ ਹਨ, ਕਿਉਂਕਿ ਇਸ ਨਾਲ ਬਿਲਕੁਲ ਵੀ ਸ਼ੂਗਰ ਅਪ ਨਹੀਂ ਹੁੰਦੀ। ਤੇ ਦੂਸਰਾ, ਜੇ ਅਸੀਂ ਆਪਣਾ weight lose ਕਰਦੇ ਹਾਂ ਤਾਂ ਉਸ ਵਿੱਚ ਵੀ ਇਹ ਸਾਡੀ ਹੈਲਪ ਕਰਦੇ ਹਨ। ਸਭ ਤੋਂ ਪਹਿਲਾਂ ਅਸੀਂ ਜੀਰਾ ਐਡ ਕਰਾਂਗੇ ਤੇ ਇਹ ਇੰਨੇ ਜ਼ਿਆਦਾ ਸਵਾਦ ਬਣਦੇ ਹਨ ਕਿ ਇਸ ਨੂੰ ਕੋਈ ਵੀ ਬੱਚਾ, ਬਜ਼ੁਰਗ ਕਿਸੇ ਵੀ ਏਜ ਵਿੱਚ ਖਾ ਸਕਦੇ ਹਨ, ਕਿਉਂਕਿ ਇਹ ਬਿਲਕੁਲ ਨਮਕੀਨ ਚਾਵਲ ਦੀ ਤਰ੍ਹਾਂ ਬਣਦੇ ਹਨ ਤੇ ਇਸ ਦਾ ਕੋਈ ਵੀ ਸਾਈਡ ਇਫੈਕਟ ਵੀ ਨਹੀਂ ਹੁੰਦਾ। ਸਭ ਤੋਂ ਪਹਿਲਾਂ ਹੁਣ ਅਸੀਂ ਇੱਥੇ ਲੌਂਗ ਤੇ ਕਾਜੂ ਵੀ ਐਡ ਕਰ ਰਹੇ ਹਾਂ। ਹੁਣ ਇਸ ਵਿੱਚ ਕੱਟੀ ਹੋਈ ਇੱਕ ਹਰੀ ਮਿਰਚ ਪਾਵਾਂਗੇ, ਕਿਉਂਕਿ ਮੈਂ ਬਹੁਤ ਹੀ ਘੱਟ ਕੁਆਂਟਿਟੀ 'ਚ ਬਣਾ ਰਹੀ ਹਾਂ। ਤੁਸੀਂ ਜ਼ਿਆਦਾ ਵੀ ਲੈ ਸਕਦੇ ਹੋ ਤੇ ਬਣਾ ਸਕਦੇ ਹੋ। ਹੁਣ ਆਪਾਂ ਇਸ ਵਿੱਚ ਹਰੀ ਮਿਰਚ ਐਡ ਕਰ ਲਈ ਅਤੇ ਨਾਲ ਹੁੰਦੇ ਹੀ ਆਪਾਂ ਪਿਆਜ਼, ਸ਼ਿਮਲਾ ਮਿਰਚ, ਬਰੋਕਲੀ ਅਤੇ ਗਾਜਰ, ਸਾਰੀਆਂ ਸਬਜ਼ੀਆਂ ਐਡ ਕਰ ਲਵਾਂਗੇ। ਤੇ ਇਸ ਨੂੰ ਬਣਾਉਣ ਵਿੱਚ ਵੀ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਇਹ ਪੰਜ ਸੱਤ ਮਿੰਟ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਖਾਣ ਵਿੱਚ ਵੀ ਇੰਨੇ ਜ਼ਿਆਦਾ ਸਵਾਦਿਸ਼ਟ ਹੁੰਦੇ ਹਨ ਕਿ ਹਰ ਕੋਈ ਚਾਅ ਕੇ ਖਾਂਦਾ ਹੈ। ਹੁਣ ਆਪਾਂ ਸਬਜ਼ੀਆਂ ਨੂੰ ਦੋ ਤਿੰਨ ਮਿੰਟ ਲਈ ਫਰਾਈ ਕਰਾਂਗੇ ਤਾਂ ਜੋ ਇਹਨਾਂ ਦਾ ਕੱਚਾਪਨ ਖਤਮ ਹੋ ਜਾਵੇ। ਹੁਣ ਆਪਣੀਆਂ ਸਬਜ਼ੀਆਂ ਨੂੰ ਦੋ ਤਿੰਨ ਮਿੰਟ ਹੋ ਗਏ ਨੇ ਤੇ ਹੁਣ ਆਪਾਂ ਇਸ ਵਿੱਚ ਕਾਲੀ ਮਿਰਚ ਤੇ ਨਮਕ ਐਡ ਕਰਾਂਗੇ। ਮੈਂ ਲਾਲ ਮਿਰਚ ਬਿਲਕੁਲ ਵੀ ਯੂਜ਼ ਨਹੀਂ ਕਰਦੀ, ਕਿਉਂਕਿ ਜੇ ਆਪਾਂ ਯੂਜ਼ ਕਰਨੀ ਹੈ ਤਾਂ ਉਹ ਆਪਣੇ ਘਰ ਦੀਆਂ ਖੁਦ ਦੀਆਂ ਤਿਆਰ ਕੀਤੀਆਂ ਹੋਣੀਆਂ ਚਾਹੀਦੀਆਂ ਹਨ, ਨਹੀਂ ਤਾਂ ਆਪਾਂ ਨੂੰ ਜ਼ਿਆਦਾਤਰ ਹਰੀ ਮਿਰਚ ਹੀ ਯੂਜ਼ ਕਰਨੀ ਚਾਹੀਦੀ ਹੈ। ਅਤੇ ਇਹਨਾਂ ਨੂੰ ਮਿਕਸ ਕਰ ਲਵਾਂਗੇ।
ਮਸਾਲੇ ਨੂੰ ਤੜਕੇ ਵਿੱਚ ਮਿਕਸ ਕਰਨ ਤੋਂ ਬਾਅਦ ਆਪਾਂ ਹੁਣ ਇਸ ਵਿੱਚ ਸੇਮੋ ਰਾਈਸ, ਜਾਣੀ ਕਿ ਜੋ ਸਵਾਂਕ ਦੇ ਚੌਲ ਆਪਾਂ ਭਿਉਂ ਕੇ ਰੱਖੇ ਹੋਏ ਨੇ ਪੰਜ ਛੇ ਘੰਟੇ ਪਹਿਲਾਂ, ਉਹਨਾਂ ਨੂੰ ਵਿੱਚ ਐਡ ਕਰ ਦੇਵਾਂਗੇ ਅਤੇ ਚੰਗੀ ਤਰ੍ਹਾਂ ਨਾਲ ਮਿਕਸ ਕਰ ਦੇਵਾਂਗੇ। ਅਤੇ ਜਿਸ ਪਾਣੀ ਵਿੱਚ ਆਪਾਂ ਭਿਉਂ ਕੇ ਰੱਖੇ ਸਨ, ਉਸ ਪਾਣੀ ਨੂੰ ਆਪਾਂ ਡੋਲ੍ਹਣਾ ਨਹੀਂ ਹੈ, ਉਸ ਪਾਣੀ ਨੂੰ ਹੀ ਆਪਾਂ ਯੂਜ਼ ਕਰਨਾ ਹੈ। ਚੰਗੀ ਤਰ੍ਹਾਂ ਵਾਸ਼ ਕਰਕੇ ਆਪਾਂ ਇਸ ਨੂੰ ਭਿਗੋ ਕੇ ਰੱਖਣਾ ਹੈ ਅਤੇ ਆਪਾਂ ਉਹ ਪਾਣੀ ਬਿਲਕੁਲ ਵੀ ਡੋਲ੍ਹਣਾ ਨਹੀਂ ਹੈ। ਜੇਕਰ ਆਪਾਂ ਇੱਕ ਕੌਲੀ ਲਈ ਚਾਵਲ ਲਏ ਹਨ, ਤਾਂ ਫਿਰ ਇਸ ਵਿੱਚ ਦੋ ਕੌਲੀਆਂ ਪਾਣੀ ਦੀਆਂ ਪਾ ਕੇ ਆਪਾਂ ਇਹਨਾਂ ਨੂੰ ਰਿੰਨਾਂਗੇ। ਬਹੁਤ ਜ਼ਿਆਦਾ ਪਾਣੀ ਦੀ ਇਸ ਵਿੱਚ ਵੀ ਜ਼ਰੂਰਤ ਨਹੀਂ ਹੁੰਦੀ ਹੈ। ਅਤੇ ਹੁਣ ਆਪਾਂ ਇਹਨਾਂ ਨੂੰ ਰਿੱਝਣ ਲਈ ਰੱਖ ਦਿੰਦੇ ਹਾਂ। ਆਪਾਂ ਇਸ ਨੂੰ ਢੱਕ ਕੇ ਪਕਾਵਾਂਗੇ ਅਤੇ ਵਿੱਚ ਵਿੱਚ ਆਪਾਂ ਇੱਕ ਦੋ ਵਾਰ ਚੈੱਕ ਕਰਦੇ ਰਵਾਂਗੇ, ਤਾਂ ਜੋ ਸੇਕ ਹੋਣ ਕਾਰਨ ਥੱਲੇ ਨਾ ਲੱਗ ਜਾਣ, ਅਤੇ ਇੱਕ ਦੋ ਵਾਰ ਆਪਾਂ ਇਸ ਨੂੰ ਹਿਲਾਉਂਦੇ ਰਵਾਂਗੇ ਅਤੇ ਇਹ ਪੰਜ ਦੋ ਤਿੰਨ ਮਿੰਟ ਵਿੱਚ ਹੀ ਬਣ ਕੇ ਤਿਆਰ ਹੋ ਜਾਂਦੇ ਨੇ। ਲਓ ਜੀ, ਆਪਣੇ ਚਾਵਲ ਬਣ ਕੇ ਬਿਲਕੁਲ ਤਿਆਰ ਨੇ ਅਤੇ ਨਮਕੀਨ ਚਾਵਲ ਨੇ। ਆਪਾਂ ਇਸ ਵਿੱਚ ਸਬਜ਼ੀਆਂ ਵੀ ਐਡ ਕੀਤੀਆਂ ਨੇ ਅਤੇ ਹੁਣ ਆਪਾਂ ਸਰਵਿੰਗ ਲਈ ਬਾਊਲ ਵਿੱਚ ਪਾਉਂਦੇ ਹਾਂ ਅਤੇ ਹੁਣ ਆਪਾਂ ਇਸ ਨੂੰ ਸਰਵ ਕਰਦੇ ਹਾਂ ਅਤੇ ਤੁਹਾਨੂੰ ਦਿਖਾਉਂਦੇ ਹਾਂ ਕਿ ਕਿੰਨੇ ਸੋਹਣੇ ਬਣੇ ਹਨ। ਇਸ ਨੂੰ ਆਪਾਂ ਦਹੀਂ, ਸਬਜ਼ੀ, ਸੈਲਡ ਕਿਸੇ ਵੀ ਚੀਜ਼ ਨਾਲ ਖਾ ਸਕਦੇ ਹਾਂ ਅਤੇ ਬੱਚੇ ਜੇ ਨਹੀਂ ਲੈਣਾ ਚਾਹੁੰਦੇ ਦਹੀਂ, ਤਾਂ ਉਹਨਾਂ ਨੂੰ ਵਿੱਚ ਦੇਸੀ ਘੀ ਐਡ ਕਰਕੇ ਆਪਾਂ ਦੇ ਸਕਦੇ ਹਾਂ। ਹਾਂਜੀ, ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਕਿਵੇਂ ਲੱਗੇ ਅਤੇ ਤੁਸੀਂ ਵੀ ਬਣਾ ਕੇ ਦੇਖਣਾ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ। ਧੰਨਵਾਦ।